ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ BOL MITTI DEYA BAWEYA ਵੀਡੀਓ ਬਾਰੇ। ਸੋ ਜਿਵੇਂ ਕਿ ਅਮਰ ਦਾ ਭਰਾ ਅਮਰ ਨੂੰ ਹੀ ਠੱਗੀਆਂ ਮਾਰ ਰਿਹਾ ਏ ਤੇ ਉੱਥੇ ਇਹ ਗੱਲ ਦੀਪ ਨੂੰ ਵੀ ਪਤਾ ਲੱਗ ਜਾਂਦੀ ਹੈ ਤੇ ਦੀਪ ਨੇ ਅਮਰ ਨੂੰ ਕਿਹੜੀ ਸਕੀਮ ਦਿੱਤੀ ਕਿ ਜਿਸ ਨਾਲ ਹੁਣ ਅਮਰ ਵੀ ਆਪਣਾ ਬਚਾਅ ਕਰ ਸਕੇਗਾ। ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਅਮਰ ਨੇ ਹੁਣ ਫੈਕਟਰੀ ਦਾ ਕੰਮ ਸੰਭਾਲ ਲਿਆ ਜੋ ਕਿ ਹਿਸਾਬ ਕਿਤਾਬ ਵਾਲਾ ਹੈ ਤੇ ਉਧਰ ਉਸਦੇ ਭਰਾ ਨੇ ਫੈਕਟਰੀ ਦਾ ਦੂਜਾ ਕੰਮ ਸੰਭਾਲਿਆ ਹੋਇਆ ਹੈ। ਉਸਦੇ ਭਰਾ ਨੂੰ ਲੱਗਦਾ ਸੀ ਕਿ ਅਮਰ ਬਹੁਤ ਹੀ ਹਲਕਾ ਕੰਮ ਕਰਦਾ ਹੈ ਤੇ ਵਿਹਲਾ ਰਹਿੰਦਾ ਹੈ, ਪਰ ਹੁਣ ਜਦ ਉਸਦੇ ਸਿਰ ਤੇ ਪਈ ਤਾਂ ਉਸਨੂੰ ਕੁਝ ਸਮਝ ਨਹੀਂ ਆ ਰਿਹਾ। ਜਦ ਵੀ ਕੋਈ ਮਸ਼ੀਨ ਖਰਾਬ ਹੋ ਜਾਂਦੀ, ਉਸਨੂੰ ਪਤਾ ਨਹੀਂ ਲੱਗਦਾ, ਕਦੇ ਉਹ ਕਿਸੇ ਨੂੰ ਬੁਲਾਉਂਦਾ ਤੇ ਕਦੇ ਕਿਸੇ ਨੂੰ। ਪਰ ਉਹ ਫੈਕਟਰੀ ਦੇ ਵਿੱਚ ਜਿਹੜੇ ਘਪਲੇ ਮਾਰ ਰਿਹਾ ਸੀ ਤੇ ਵੱਖਰਾ ਅਕਾਊਂਟ ਬਣਾਇਆ ਸੀ, ਉਸ ਬਾਰੇ ਅਮਰ ਨੂੰ ਪਤਾ ਲੱਗ ਜਾਂਦਾ, ਕਿਉਂਕਿ ਜਦ ਆਰਡਰ ਲੈਣ ਲਈ ਇੱਕ ਬੰਦਾ ਆਉਂਦਾ ਤੇ ਉਹ ਉਸਨੂੰ ਇਹ ਪੁੱਛਦਾ ਹੈ ਅਮਰ ਕਿ ਤੂੰ ਤਾਂ ਸਾਡੇ ਪੇਮੈਂਟ ਵੀ ਨਹੀਂ ਕੀਤੀ, ਤੇ ਉਹ ਅੱਗੋਂ ਦੱਸਦਾ ਹੈ ਕਿ ਮੈਂ ਐਡਵਾਂਸ ਪੇਮੈਂਟ ਕੀਤੀ ਹੋਈ ਆ ਤੁਹਾਡੇ ਭਰਾ ਦੇ ਅਕਾਊਂਟ ਵਿੱਚ। ਤੇ ਇਹ ਗੱਲਾਂ ਜਦ ਸਾਰੀਆਂ ਖੁੱਲ੍ਹਦੀਆਂ ਨੇ ਤੇ ਉੱਥੇ ਹੀ ਅਮਰ ਦਾ ਭਰਾ ਗੱਲ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਇਹ ਕਹਿ ਦਿੰਦਾ ਹੈ ਕਿ ਮੈਂ ਤਾਂ ਐਂਟਰੀਆਂ ਪਾਉਣੀਆਂ ਹੁੰਦੀਆਂ ਨੇ, ਤੇ ਇਹ ਸਾਰਾ ਕੁਝ ਕਹਿ ਕੇ ਅਮਰ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦਾ। ਪਰ ਅਮਰ ਨੂੰ ਸਾਰੀ ਗੱਲ ਸਮਝ ਲੱਗ ਚੁੱਕੀ ਹੁੰਦੀ ਹੈ ਤੇ ਉਹ ਘਰ ਆ ਕੇ ਜਦ ਇਹ ਗੱਲ ਛੇੜਦਾ ਤੇ ਆਪਣੀ ਭਾਬੀ ਨੂੰ ਵੀ ਇਹ ਗੱਲ ਕਹਿੰਦਾ ਤੇ ਉਸਦੀ ਭਾਬੀ ਵੀ ਅੱਗੋਂ ਅੱਖਾਂ ਦਿਖਾਉਣ ਲੱਗ ਪੈਂਦੀ। ਦੀਪ ਵੀ ਇਹ ਸਾਰੀ ਗੱਲ ਸੁਣ ਲੈਂਦੀ ਹੈ ਤੇ ਨਾਲ ਹੀ ਉਸਦੀ ਦਾਦੀ। ਪਰ ਉਸਦੀ ਦਾਦੀ ਕਹਿੰਦੀ ਹੈ ਕਿ ਮੈਂ ਦੋਵਾਂ ਦੀ ਗੱਲ ਸੁਣਨ ਤੋਂ ਪਹਿਲਾਂ ਫੈਸਲਾ ਨਹੀਂ ਲੈ ਸਕਦੀ, ਮੈਂ ਇੱਕ ਪਾਸੇ ਦੀ ਗੱਲ ਸੁਣ ਕੇ ਹੁਣ ਦੂਜੇ ਪਾਸੇ ਦੀ ਵੀ ਸੁਣਨੀ ਚਾਹੁੰਦੀ ਹਾਂ। ਇਸ ਕਰਕੇ ਜਦ ਉਸਦਾ ਭਰਾ ਰਾਜੂ ਘਰ ਆਉਂਦਾ ਹੈ ਤੇ ਫਿਰ ਸਾਰੀਆਂ ਗੱਲਾਂ ਤੁਰ ਪੈਂਦੀਆਂ ਨੇ। ਤੇ ਉੱਥੇ ਹੀ ਉਸਦਾ ਭਰਾ ਆਪਣੇ ਕੋਲੋਂ ਗੱਲਾਂ ਬਣਾ ਕੇ ਅਮਰ ਨੂੰ ਦੱਸ ਦਿੰਦਾ ਹੈ ਕਿ ਮੈਂ ਤਾਂ ਆਹ ਤਰੀਕਾ ਵਰਤ ਰਿਹਾ ਸੀ, ਇਸ ਵਿੱਚ ਤਾਂ ਕੋਈ ਵੀ ਮੈਂ ਚੋਰੀ ਠੱਗੀ ਨਹੀਂ ਕਰ ਰਿਹਾ। ਤੇ ਅਮਰ ਅੱਗੋਂ ਇਹ ਕਹਿੰਦਾ ਹੈ ਕਿ ਇਹ ਇਹਦੇ ਬਾਰੇ ਤਾਂ ਮੈਨੂੰ ਕੁਝ ਵੀ ਨਹੀਂ ਪਤਾ, ਜਿਹੜਾ ਤੁਸੀਂ ਅਕਾਊਂਟ ਖੁਲ੍ਹਾਇਆ ਤੁਹਾਡੇ ਪੈਸੇ ਆ ਰਹੇ, ਕੀ ਪਤਾ ਤੁਸੀਂ ਕਦੋਂ ਦੇ ਇਹ ਸਾਰਾ ਕੁਝ ਕਰ ਰਹੇ ਤੇ ਕਿੰਨਾ ਕੁਝ ਜੋੜ ਲਿਆ, ਮੈਨੂੰ ਤਾਂ ਇਸ ਦੇ ਬਾਰੇ ਕੁਝ ਨਹੀਂ ਪਤਾ। ਮੈਂ ਤਾਂ ਛੋਟਾ ਹੁੰਦਾ ਬਸ ਕੰਮ ਹੀ ਕਰੀ ਜਾ ਰਿਹਾ ਤੇ ਮੈਂ ਕਦੀ ਪੈਸੇ ਦਾ ਹਿਸਾਬ ਕਿਤਾਬ ਵੀ ਨਹੀਂ ਰੱਖਿਆ। ਜੇਕਰ ਮੈਨੂੰ ਇਹ ਸਾਰਾ ਕੁਝ ਨਾ ਮਿਲਦਾ ਤੇ ਫਿਰ ਮੈਂ ਕਿਵੇਂ ਪਤਾ ਕਰ ਸਕਣਾ ਸੀ? ਸੋ ਤਾਂ ਰੱਬ ਵੱਲੋਂ ਹੀ ਮੇਰੀਆਂ ਹੁਣ ਅੱਖਾਂ ਖੁੱਲ੍ਹ ਗਈਆਂ। ਸੋ ਉਸ ਤੋਂ ਬਾਅਦ ਜਦ ਦੀਪ ਨਾਲ ਅਮਰ ਗੱਲ ਕਰਦਾ ਏ ਤੇ ਦੀਪ ਉਸਨੂੰ ਕਹਿੰਦੀ ਹੈ ਕਿ ਜੇਕਰ ਤੁਹਾਡਾ ਭਰਾ ਕਿਸੇ ਵੀ ਗੱਲ ਦੇ ਨਤੀਜੇ ਤੇ ਨਹੀਂ ਆਉਂਦਾ ਤੇ ਜੋ ਤੁਹਾਡਾ ਭਰਾ ਕਰਦਾ ਰਿਹਾ ਤੁਸੀਂ ਵੀ ਉਸ ਤਰੀਕੇ ਨਾਲ ਹੀ ਆਪਣਾ ਵੱਖਰਾ ਅਕਾਊਂਟ ਬਣਾ ਕੇ ਪੈਸੇ ਲਓ। ਜੇਕਰ ਇਹ ਰੌਲਾ ਪਾਉਣਗੇ ਤਾਂ ਫਿਰ ਆਪਾਂ ਇਹਨਾਂ ਨੂੰ ਦੱਸਾਂਗੇ ਤੁਸੀਂ ਵੀ ਤਾਂ ਇਹ ਪ੍ਰੋਸੈਸ ਕਰ ਰਹੇ ਸੀ, ਤੁਹਾਡੇ ਵਾਰੀ ਹੋ ਸਕਦਾ ਹੈ ਕਿ ਵਧੀਆ ਕੰਮ ਤੇ ਸਾਡੇ ਲਈ ਇਹ ਠੱਗੀ, ਤੁਸੀਂ ਜੋ ਕਰੋਗੇ ਅਸੀਂ ਵੀ ਉੱਦਾਂ ਹੀ ਕਰਾਂਗੇ। ਪਰ ਇਹ ਗੱਲ ਅਮਰ ਨਹੀਂ ਮੰਨਦਾ। ਅਮਰ ਕਹਿੰਦਾ ਕਿ ਮੈਂ ਆਪਣੇ ਭਰਾ ਵਾਂਗੂ ਨਹੀਂ ਚੱਲਣਾ, ਮੈਂ ਇੱਥੇ ਅੱਡ ਹੋਣਾ ਚਾਹੁੰਦਾ ਹਾਂ ਤੇ ਮੈਂ ਆਪਣੀ ਫੈਕਟਰੀ ਵਿੱਚੋਂ ਵੀ ਹਿੱਸਾ ਲੈਣਾ ਚਾਹੁੰਦਾ ਹੈ।
ਪਰ ਇਹ ਗੱਲਾਂ ਦੀਪ ਉਸਨੂੰ ਸਮਝਾਉਂਦੀ ਹੈ ਕਿ ਇੱਦਾਂ ਇਹਨਾਂ ਨੇ ਇੰਨੀ ਜਲਦੀ ਨਹੀਂ ਮੰਨਣਾ ਤੇ ਨਾਲੇ ਮੇਰਾ ਹੀ ਨਾਂ ਲੱਗ ਜਾਣਾ ਹੈ ਕਿ ਇਹ ਅੱਡ ਕਰਾਉਣਾ ਚਾਹੁੰਦੀ ਆ। ਪਰ ਅਮਰ ਹੁਣ ਇਹ ਗੱਲ ਤੇ ਪੱਕਾ ਹੋ ਗਿਆ। ਉਹ ਕਹਿੰਦਾ ਕਿ ਜੇਕਰ ਕੋਈ ਹੱਲ ਨਾ ਨਿਕਲਿਆ ਤੇ ਮੈਂ ਆਪਣੀ ਫੈਕਟਰੀ ਵਿੱਚੋਂ ਅੱਧਾ ਹਿੱਸਾ ਲਵਾਂਗਾ। ਸੋ ਹੁਣ ਦੇਖਦੇ ਹਾਂ ਕਿ ਅਮਰ ਕੀ ਫੈਸਲਾ ਲੈਂਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।